ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਅਹ ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਅੱਜ ਹੈਗੀ ਹੈ ਜੀ ਸੰਗਰਾਂਦ, ਸਾਉਣ ਦਾ ਮਹੀਨਾ ਚੜ੍ਹ ਗਿਆ ਜੀ ਤੇ ਸਾਡੇ ਸਾਉਣ ਦੇ ਜਿਹੜੇ ਛਰਾਟੇ ਹੁੰਦੇ ਆ ਅੱਜ ਸਵੇਰ ਦੇ ਤਿੰਨ ਚਾਰ ਵਾਰ ਪੈ ਲਏ, ਉਹ ਸਰਾਟੇ ਵਾਲਾ ਹੀ ਕੰਮ ਹੋਇਆ ਵਾ। ਤੇ ਇਸ ਟਾਈਮ ਦੱਖਣ ਹੈ ਇੰਨੀ ਕੁ ਤੇਜ਼ ਚੱਲ ਰਿਹਾ, ਤੁਸੀਂ ਪਿੱਛੇ ਉਹ ਪਿੱਪਲ ਦੇ ਉਹਨਾਂ ਨੂੰ ਪੱਤਿਆਂ ਨੂੰ ਦੇਖ ਕੇ ਅੰਦਾਜ਼ਾ ਲਾ ਰਹੇ ਹੋਣੇ ਵੀ ਇਸ ਟਾਈਮ ਹਵਾ ਕਿੰਨੀ ਕੁ ਤੇਜ਼ ਚੱਲ ਰਹੀ ਹੈ ਦੱਖਣ ਦੀ। ਤੇ ਮੌਸਮ ਅੱਜ ਤਾਂ ਮਤਲਬ ਉੱਨੀ ਸੰਗਰਾਂਦ ਵਾਲੇ ਦਿਨ ਮੀਂਹ ਤਾਂ ਪੈ ਗਿਆ, ਜਾਣੀ ਉਹ ਗਰਮੈਸ਼ ਨਹੀਂ ਹੈਗੀ, ਗਰਮੀ ਜਿਹੀ ਨਹੀਂ ਹੈਗੀ ਜਿਹੜੀ ਹੁੰਦੀ ਹੈ। ਹਵਾ ਚੱਲ ਰਿਹਾ ਦੱਖਣ ਐਨ ਠੰਡਾ ਚੱਲ ਰਿਹਾ ਤੇਜ਼, ਪਰ ਚੱਲ ਰਿਹਾ ਸਹੀ ਹੋਆ। ਤੇ ਤੁਹਾਨੂੰ ਪਤਾ ਹੀ ਹੈ ਜੀ, ਤੁਸੀਂ ਬਲੌਗ ਦੇਖਿਆ ਹੋਣਾ ਕਰਨ ਮਹਾਲ ਤੇ ਪਾਇਆ ਹੋਇਆ ਜੀ ਇੱਧਰ ਵੀ ਜੈਸਮੀਨ ਸਾਡੀ ਸਾਉਣ ਕੱਟਣ ਆਈ ਹੋਈ ਹੈ ਜੀ। ਤੇ ਸਾਉਣ ਦੇ ਵਿੱਚ ਬਹੁਤ ਇੱਦਾਂ ਦੇ ਮਤਲਬ ਕੁੜੀਆਂ ਚਿੜੀਆਂ ਜਿਹੜੀਆਂ ਹੁੰਦੀਆਂ ਵਿਆਹ ਕੇ ਗਈਆਂ ਵੀਆਂ, ਉਹ ਪਿੰਡਾਂ ਦੇ ਵਿੱਚ ਆਪਣੇ ਆਪਣੇ ਘਰਾਂ ਭਾਈ ਵਾਪਸ ਆਉਂਦੀਆਂ। ਤੇ ਕਈ ਰੀਤੀ ਰਿਵਾਜ ਵੀ ਮਹਿੰਦੀ ਲਾਉਣੀ ਜਾਂ ਚੂੜੀਆਂ ਪਾਉਣੀਆਂ ਜਾਂ ਪੀਂਘਾਂ ਝੂਟਣੀਆਂ ਜਾਂ ਗਿੱਧਾ ਕੁਛ ਹੋਰ ਇੱਦਾਂ ਦੇ ਸਿਸਟਮ ਕਈ ਕਰਨੇ। ਇਹ ਹੌਲੀ ਹੌਲੀ ਵਿਸਰਦੇ ਜਾਂਦੇ ਆ, ਪਰ ਕਈ ਮਨਾਉਂਦੇ ਆ ਤੀਆਂ, ਕਈ ਪਿੰਡਾਂ ਦੇ ਵਿੱਚ ਮਨਾਉਂਦੇ ਆ, ਜਿਵੇਂ ਚਮਕੌਰ ਸਾਹਿਬ ਸਾਡੇ ਇੱਥੇ ਲਾਗੇ ਜੀ ਮੰਡੀ ਦੇ ਵਿੱਚ ਬਹੁਤ ਤਕੜਾ ਪ੍ਰੋਗਰਾਮ ਹੁੰਦਾ ਤੀਆਂ ਦੇ ਸੰਬੰਧ ਦੇ ਵਿੱਚ। ਹਾਂ, ਕਈ ਪਿੰਡਾਂ ਦੇ ਵਿੱਚ ਹੈਗਾ ਅਤੇ ਕਈ ਪਿੰਡਾਂ ਦੇ ਵਿੱਚ ਵਿਸਰ ਗਿਆ, ਮਤਲਬ ਸਮਾਂ ਵਿਸਰਦਾ ਵਿਸਰਦਾ ਵਿਸਰ ਜਾਂਦਾ। ਅਤੇ ਹੁਣ ਗੱਲ ਹੈਗੀ ਹੈ ਜੀ ਇੱਦਾਂ ਵੀ ਜੈਸਮੀਨ ਦੇ ਉੱਧਰ ਸਹੁਰਿਆਂ ਦਾ ਦਿਲ ਨਹੀਂ ਲੱਗਿਆ, ਕਹਿੰਦੇ ਜੀ ਘਰ ਸੁੰਨ ਮਸਾਨ ਜਿਹਾ ਹੋਇਆ ਵਾ ਵੀ ਜੈਸਮੀਨ ਮਾਲਾਂ ਗਈ ਹੋਈ ਆ। ਅਤੇ ਇਹਨਾਂ ਨੇ ਪਤਾ ਨਹੀਂ ਕਿਹੜਾ ਪਹਿਲੀ ਇਹਨਾਂ ਦਾ ਕੋਈ ਪਲਾਨ ਬਣਿਆ ਹੋਇਆ, ਤਾਂ ਹੁਣ ਰੱਬ ਜਾਣੇ ਕਿ ਹੁਣੇ ਬਣਾਇਆ ਵੀ ਇਹਨਾਂ ਨੇ ਇੱਕ ਮਹਿੰਦੀ ਵਾਲਾ ਸੱਦਿਆ ਜੀ ਅਤੇ ਉਹਦੇ ਬਹਾਨੇ ਸਾਰੇ ਆਏ ਵੇ ਆ। ਉਹਦੀ ਜਠਾਣੀ ਵੀ ਆਈ ਵੀ ਹੈ ਜੀ, ਲਵਪ੍ਰੀਤ ਕੌਰ ਸਾਡੀ ਧੀ ਰਾਣੀ, ਅਤੇ ਕੁੜਮਣੀ ਵੀ, ਰਵਿੰਦਰ ਵੀ ਅਤੇ ਬੱਚੇ ਵੀ। ਰੌਣਕ ਲੱਗੀ ਵੀ ਆ ਪੂਰੀ ਘਰ 'ਚ ਐਨ ਇਸ ਟਾਈਮ। ਅਤੇ ਮਹਿੰਦੀ ਵਾਲੇ ਵੀ ਮੈਂ ਵੀ ਮੈਨੂੰ ਲੱਗਦਾ ਆਏ ਵੇ ਆ। ਅਤੇ ਹੁਣ ਚੱਲ ਰਿਹਾ ਜੀ ਉਹਨਾਂ ਦਾ ਹਾਈ ਅੰਦਰ ਰੌਣਕ ਲਾਈ ਵੀ ਆ, ਆਪਸ 'ਚ ਗੱਲਾਂ ਬਾਤਾਂ ਚੱਲ ਰਹੀਆਂ। ਪਰ ਜਦ ਮੇਰਾ ਕੈਮਰਾ ਜਾਣਾ ਫਿਰ ਉਹਨਾਂ ਨੂੰ ਕੋਈ ਗੱਲ ਸੁੱਝਣੀ ਨਹੀਂ ਹੈਗੀ, ਫਿਰ ਸੁੰਨ ਮਸਾਨ ਦਾ ਹੋ ਜਾਂਦਾ ਕੰਮ। ਅਤੇ ਹੁਣ ਤੁਸੀਂ ਬਲੌਗ ਨਾਲ ਬਣੇ ਰਹੋ, ਮੈਂ ਬੈਕ ਕੈਮਰਾ ਕਰਦਾ ਹੁਣ। ਵੈਸੇ ਭਾਈ ਜਿਨ੍ਹਾਂ ਦੀਆਂ ਧੀਆਂ ਵਿਆਹ ਕੇ ਗਈਆਂ ਆ ਪਿਛਲੇ ਦੋ ਜਾਂ ਚਾਰ ਸਾਲਾਂ ਦੇ ਵਿੱਚ, ਉਹਨਾਂ ਨੇ ਤਾਂ ਤਕਰੀਬਨ ਤਕਰੀਬਨ ਸਾਉਣ ਕੱਟਣ ਆਉਣੀ ਹੈ। ਸਾਰੀਆਂ ਧੀਆਂ ਭੈਣਾਂ ਨੂੰ ਭਾਈ ਪਰਮਾਤਮਾ ਖੁਸ਼ੀਆਂ ਬਖਸ਼ੇ, ਚੜ੍ਹਦੀ ਕਲਾ ਬਖਸ਼ੇ।
ਆਗਿਆਕਾਰੀ ਬਣਨ ਆਪਣੀਆਂ ਸੱਸਾਂ ਦੀਆਂ ਅਤੇ ਸੱਸਾਂ ਆਪਣੀਆਂ ਧੀਆਂ ਵਾਂਗ ਉਹਨਾਂ ਨੂੰ ਪਿਆਰ ਕਰਨ। ਆਪਣੀ ਤਾਂ ਇਹੀ ਅਰਦਾਸ ਬੇਨਤੀ ਹੈ। ਅਤੇ ਸਾਡੀ ਚਲੋ ਸਾਡੀ ਤਾਂ ਵਾਹਿਗੁਰੂ ਨੇ ਬਹੁਤ ਨੇੜੇ ਹੋ ਕੇ ਸੁਣੀ ਵੀ ਜੈਸਮੀਨ ਨੂੰ ਉਹਦੀ ਸੱਸ ਆ ਜਿਹੜੀ, ਉਹ ਜਿਵੇਂ ਸੁੱਖੋ ਭੈਣ ਜੀ ਦਾ ਸੁਭਾਅ ਹੈ ਉੱਦਾਂ ਉਹਨਾਂ ਦਾ ਹੀ ਹੈ। ਮਤਲਬ ਕੋਈ ਉਹ ਨਹੀਂ ਹੋਇਆ ਹੈਗਾ ਵੀ ਮਤਲਬ ਸੱਸਾਂ ਵਾਲਾ ਸਮਾਂ ਸਮਾਂ ਵੀ ਵਿਸਰ ਗਿਆ। ਉਹ ਜਿਹੜਾ ਸਮਾਂ ਪਹਿਲਾਂ ਹੁੰਦਾ ਸੀ ਨਾ, ਖੜੂਸ ਜਿਹੀਆਂ ਸੱਸਾਂ ਹੁੰਦੀਆਂ ਸੀ, ਉਹੀ ਆਪਣੀਆਂ ਨੂੰਹਾਂ 'ਤੇ ਬਸ ਰੋਹਬ ਜਿਹਾ ਮਾਰੀ ਜਾਣਾ, ਹੁਣ ਉਹ ਸਮਾਂ ਵਿਸਰ ਗਿਆ। ਉਹ ਸਮਾਂ ਹੁਣ ਚੇਂਜ ਹੋ ਗਿਆ। ਹੁਣ ਕੁਛ ਲੋਕ ਪੜ੍ਹ ਲਿਖ ਗਏ, ਕੁਛ ਕੱਢ ਵੀ ਗਏ ਉਹ ਸਮੇਂ ਦੇ ਮੁਤਾਬਕ। ਚਲੋ ਵਾਹਿਗੁਰੂ ਸਭ ਨੂੰ ਭਾਈ ਚੜ੍ਹਦੀ ਕਲਾ 'ਚ ਰੱਖੇ, ਸੱਸਾਂ ਨੂੰ ਵੀ ਅਤੇ ਨੂੰਹਾਂ ਨੂੰ ਵੀ, ਧੀਆਂ ਨੂੰ ਵੀ। ਅਤੇ ਹੁਣ ਮੈਂ ਚੱਲਦਾ ਅੰਦਰ ਨੂੰ, ਤੁਸੀਂ ਬਲੌਗ ਨਾਲ ਬਣੇ ਰਹੋ ਜੀ। ਮਿਲੋ ਜੀ ਇੱਧਰ ਰਵਿੰਦਰ ਸਿੰਘ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ
ਮੈਨੂੰ ਐ ਮੈਨੂੰ ਐਂ ਲੱਗਦਾ ਵੀ ਤੁਹਾਡਾ ਵੀ ਨਹੀਂ ਦਿਲ ਲੱਗਿਆ ਨਾ ਫੂਲ। ਹਾਂ ਹਾਂ
ਉਹ ਫੇਰ ਤੁਹਾਨੂੰ ਪਤਾ ਹੀ ਆ ਜੀ, ਹੁਣ ਇਹਨਾਂ ਦਾ ਆਪਸੀ ਸਲਾਹ ਹੋਈ ਵੀ ਤੀ ਇਹਨਾਂ ਦੀ ਭਾਈ, ਕਿਆ ਹੋਈ ਵੀ ਤੀ ਹੁਣ ਅਹ ਦੋਹੇ ਭੈਣਾਂ ਦੀ ਵਿੱਚੇ ਮੰਮੀ ਦੀ।
ਹਾਂ ਹਾਂ
ਬਾ ਮੈਨੂੰ ਤਾਂ ਦੁੱਧ ਦੇ ਆਣ ਕੇ ਪਾਣੀ ਵੀ ਨਹੀਂ ਪੀਣ ਦਿੱਤਾ ਜੀ ਇਹਨਾਂ ਨੇ। ਅਹ ਚਲੋ ਭਾਈ ਚਲੋ ਚੱਲ
ਹਾਂ
ਨਹੀਂ, ਸਲਾਹ ਹੋਈ ਵੀ ਤੀ ਫਿਰ ਰਵਿੰਦਰ ਸਿੰਘ ਨੂੰ ਚੱਕੀ ਵਿੱਚ ਪੀਸ ਹੋਣਾ ਤਾਂ
ਚੱਲ। ਹਾਂ ਜੀ ਹਾਂ, ਸਹੀ
ਹਾਂ
ਆਉਣਾ ਹੀ ਤਾਂ ਫਿਰ ਉਕਲੀ ਚ ਸਿਰ ਕਿਆ ਕਰੇ ਹੁਣ ਵੀ।
ਗੱਲ ਆ ਜੀ। ਹਾਂ, ਸਹੀ ਗੱਲ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਵੈਸੇ ਤਿਉਹਾਰਾਂ ਨਾਲ ਇਹ ਕੰਮ ਵਧੀਆ ਲੱਗਦੇ ਆ ਹਨਾ, ਵੈਸੇ ਹੁੰਦਾ ਆਪਣਾ ਆਪਣਾ ਸ਼ੌਕ ਆ।
ਹਾਂ
ਪਰ ਮੈਂ ਇੱਕ ਗੱਲ ਹੋਰ ਦੱਸਦੀ ਆ, ਕਈ ਭੈਣਾਂ ਨੇ ਵੀ ਜੈਸਮੀਨ ਨੂੰ ਕਮੈਂਟ ਕਰੀ ਬਈ ਤੁਸੀਂ ਇਹ ਹਾਲਤ ਵਿੱਚ ਨਹੀਂ ਮਹਿੰਦੀ ਲਵਾ ਸਕਦੇ। ਵੈਸੇ ਸਹੀ ਗੱਲ ਆ, ਇਹ ਵੀ ਗੱਲ ਹੈਗੀ।
ਹੂੰ
ਅਸੀਂ ਕਹਿੰਦੇ ਤੇ ਜੈਸਮੀਨ ਨੂੰ ਚੱਲ ਰਹਿਣ ਦੇ, ਪਰ ਬੱਚੇ ਦਾ ਥੋੜਾ ਜਿਹਾ ਆਪਣਾ ਸ਼ੌਂਕ ਵੀ ਹੁੰਦਾ ਹੈ ਨਾ। ਚੱਲ ਫਿਰ ਕੋਲ ਅਸੀਂ ਕਿ ਚੱਲ ਲਸਣ ਵਗੈਰਾ ਲੈ ਲਾ, ਇਹ ਜਾਂ ਲੈ
ਹੂੰ।
ਹੂੰ
ਲਾ। ਹੁਣ ਤਾਂ ਚਲੋ ਤੀਆਂ ਬਣਦੀਆਂ ਹੀ ਆ
ਹਾਂਜੀ।
ਹੂੰ
ਬਈ ਮਹਿੰਦੀ ਲਵਾਉਣੀ। ਹੁਣ ਇਹਨੇ ਪਤਾ ਨਹੀਂ ਵੈਸੇ ਇਹਨਾਂ ਮਹੀਨੇ ਦੇ ਵਿੱਚ ਕਿੰਨੀ ਕੁ ਵਾਰ ਲਾਉਣੀ ਆ, ਉਹਦੀ ਕੋਈ ਗਾਰੰਟੀ ਨਹੀਂ ਮੇਰੇ ਕੋਲ।
ਦੋ ਵਾਰ ਤਾਂ ਹੋ ਗਈ ਜੀ।
ਹਾਂ,
ਆ
ਹਾਂ, ਮਹੀਨੇ 'ਚ ਇੱਕ ਵਾਰ ਹੋਈ ਆ।
ਪਹਿਲਾਂ ਲਵਾਈ ਨਹੀਂ, ਦੂਜੀ ਵਾਰ ਹੁਣ ਹੋ ਗਈ।
ਹਾਂ,
ਹਫਤਾ ਹਫਤਾ ਪਹਿਲਾਂ ਲਾ ਲਓ ਜੀ, ਹਫਤਾ।
ਹਫ਼ਤਾ ਨਹੀਂ, ਦੋ ਹਫ਼ਤੇ ਹੋ ਗਏ ਉਹਨੂੰ ਲਵਾਈ ਨੂੰ।
ਲੈ
ਸਤਿ ਸ੍ਰੀ ਅਕਾਲ ਜੀ ਸਾਰੇ।
ਹਫਤਾ।
ਤੁਸੀਂ ਮੇਰੀ ਮਹਿੰਦੀ ਦੇ ਮਗਰ ਕਾਹਤੋਂ ਪੈਂਦੇ ਹੋ?
ਮੈਂ ਵੀ ਕਿਹੜਾ ਕਿਤੇ ਭੱਜਦੀ ਆ ਜਿਹੜੇ ਮੈਂ ਇਹਦੇ ਮਗਰ ਪੈ।
ਮੈਂ ਤਾਂ ਹੀ ਕਹਿੰਦੀ ਮੈਨੂੰ ਸ਼ੌਂਕ ਆ।
ਉਹ ਸ਼ੌਂਕ ਨਹੀਂ, ਇਹ ਆਪਣੀ ਇਹ ਆਪਣੀ ਸੱਸ ਨੂੰ ਜਤਾਉਂਦੀ ਵੀ ਮੈਂ ਤੁਸੀਂ ਮੈਨੂੰ ਬਹੁਤ ਪਿਆਰ
ਤੁਸੀਂ ਮੈਨੂੰ
ਬਹੁਤ ਪਿਆਰ ਕਰਦੀ ਆ ਮੰਮੀ ਮੈਨੂੰ।
ਕਰੋ। ਜਾਂ ਰੰਗ ਗੂੜਾ ਜਿਹਾ ਚੜ੍ਹਦਾ, ਫਿਰ ਉਹ ਮਜਬੂਰੀ 'ਚ ਸ਼ਾਇਦ ਸਮਝ ਲਾ ਵੀ ਸਾਸੂ ਮਾਂ ਪਿਆਰ ਕਰਦੀ, ਚਾਹੇ ਅਹਿਸਾਸ ਜਾ ਕਰਾ ਦਿੰਦੀ ਹੈ।
ਉਹ ਤਾਂ
ਨਹੀਂ, ਜੇ ਰੰਗ ਗੂੜਾ ਚੜਦਾ ਤਾਂ ਮੰਮੀ ਪਿਆਰ ਕਰਦੀ, ਜੇ ਚੜਦਾ ਨਹੀਂ ਤਰਵਿੰਦਰ ਤਾਂ ਜਮਾ ਹੀ ਨਹੀਂ ਕਰਦਾ।
ਹਾਂ ਜੀ ਹਾਂ। ਲੈ
ਹਾਂ,
ਦੱਸ।
ਆ ਵੀ ਹੱਥ 'ਚ, ਹਾਂ ਇੱਥੇ।
ਦੀਦੀ ਆਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ
ਬਚਾ ਕੇ ਬਚਾ ਕੇ, ਬਾਈ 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 ਬਾਈ।
ਦੇਖ ਆ ਆ ਤਾਂ ਨਾ ਜਿੱਕਣਾ ਹੁਣ ਐਕਣਾ ਐਕਣਾ ਇਹ ਤੁਰ ਹੁੰਦਾ ਏ, ਉਹ ਫੀਲਿੰਗ ਜੀ ਆਉਂਦੀ ਦੀ ਮੈਨੂੰ, ਜਿੱਦਾਂ ਅੱਗੇ ਮੰਮੀ ਨੇ ਨਾ ਉਹ ਗੁਹਾਰਾ ਲਿਪਦੀਆਂ ਹੁੰਦੀਆਂ ਨੇ ਜਦ
ਹੂੰ
ਅੱਛਾ ਹਾਂ,
ਜਦ ਆਏ ਹੱਥ ਕਰਕੇ ਰੱਖੇ ਕਰਦੇ ਤੇ ਹੱਥ ਆਏ
ਹਾਂ, ਵੀ ਐ ਗੋਹੇ ਵਾਲੇ ਹੱਥ
ਉਹ ਵੀ ਲਿਪੇ ਆ ਭਰਾਵਾ ਹੁਣ।
ਹਾਂਜੀ ਹਾਂ, ਵੀ ਕਿਤੇ ਕੱਪੜਿਆਂ ਨੂੰ ਨਾ ਲੱਗ ਜਵੇ ਫਿਰ।
ਵੀ ਫਟਾਫਟ ਲਾਉਣਾ ਜਾ ਕੇ।
ਮੈਨੂੰ ਉਹੀ ਜਮਾਂ ਹੀ ਉਹੀ ਫੀਲਿੰਗ ਜੀ ਆਈ ਵੀ ਜਿੱਦਾਂ ਗੁਹਾਰਾ ਗੂਰਾ ਲਿਪ ਕੇ ਆਈ।
ਨਾ
ਆਹ ਤਾਂ ਗੋਹਾ ਟਾ ਪਿਆ, ਗੋਹਾ ਜਿਹਾ ਹੀ ਲਵਾਇਆ ਇਹਨਾਂ ਨੇ ਆ।
ਹੁਣ ਦੱਸੋ,
ਹਾਂ।
ਹਾਂ
ਰਵਿੰਦਰ ਨੂੰ ਮੂਰੇ ਕਰਨਾ ਮੰਮੀ, ਟੈਨਸ਼ਨ ਨਾ ਲਓ, ਆਪਾਂ ਗੁਹਾਰਾ ਲਾਉਂਗੇ, ਰਵਿੰਦਰ ਪੱਥ ਕੇ ਦਊਗਾ।
ਲੈ ਆ ਨੂਰ ਹੋਣ ਤੋਂ ਬਾਅਦ ਚਾਰ ਮਹੀਨੇ ਬਾਅਦ ਮੈਂ ਪਾਥੀਆਂ ਪੱਥੀਆਂ ਸੀਗੀਆਂ।
ਹਾਂ,
ਅਸੀਂ ਦੋਵਾਂ ਜਿਹੜੇ ਕੋਈ ਮਿਲੇ ਹੀ ਨਾ, ਜਿਹੜੀ ਪ- ਪ- ਮਿਲੇ ਉਹ ਕਹੇ ਅੱਧ ਦੇ ਦੇ ਦੋ। ਮੈਂ ਕਿਹਾ ਸਾਨੂੰ ਕਿਆ ਬਚੂਗਾ। ਇਹ
ਹਾਂ।
ਹਾਂ।
ਪੋਚੇ ਵਾਲੀ ਨਹੀਂ ਹਟਾਈ, ਪਾਥੀਆਂ ਆਪ ਹੀ ਪੱਥਣੀਆਂ ਸੀ।
ਨਾ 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 ਨਾ, ਠੀਕ ਆ, ਵਧੀਆ ਕੰਮ ਆਪਣੇ ਘਰ ਵਰਗੇ।
ਹੂੰ। ਨਹੀਂ ਵਧੀਆ ਗੱਲ ਹੈ।
ਜੇ ਆਪਣਾ ਘਰ ਦਾ ਕੰਮ ਆ, ਉਹਦੀ ਕੋਈ ਸੰਗ ਸ਼ਰਮ ਨਹੀਂ ਹੁੰਦੀ।
ਹੂੰ।
ਠੀਕ ਆ, ਜਿਹੜਾ ਆਪਣੀ ਹੱਥੀਂ ਕੰਮ ਕਰ ਲੈਣਾ ਉਹਦੇ ਵਰਗੀ ਰੀਸ ਕੋਈ ਨਹੀਂ।
ਹਾਂਜੀ ਹਾਂ, ਉਹਦੇ 'ਚ ਕਾਹਦੀ ਸ਼ਰਮ। ਅਸੀਂ ਹਾਂਜੀ ਹਾਂ, ਹੁਣ ਅ, ਦੇਖੋ ਜਦ ਕੰਮ ਦਾ ਟਾਈਮ ਆ ਜੀ, ਫਿਰ ਕੰਮ 'ਚ ਵੜ ਜਾਓ।
ਤੇ ਮਾਈ ਮਾਈ
ਹਾਂ।
ਹੁਣ ਉੱਦਾਂ ਸਾਨੂੰ ਕੋਈ ਬਾਹਰ ਅੰਦਰ ਕੋਈ ਗਏ ਮੈਨੂੰ ਕੋਈ ਕਹਿ ਨਹੀਂ ਸਕਦਾ ਵੀ ਇਹ ਡੰਗਰਾਂ ਦਾ ਕੰਮ ਹੋਊਗਾ ਜੀ।
ਮਾਈ ਮਾਈ ਮਾਈ
ਹੂੰ
ਪਰ ਜਦ ਕੰਮ ਹੁੰਦਾ ਫਿਰ ਅਸੀਂ ਉਹ ਵੀ ਆਪਣਾ ਸ਼ੌਂਕ ਗੱਲ ਕਰੀਦਾ ਵੀ ਹਾਂ, ਚਾਹੇ ਗੋਹਾ ਚੱਕਣੇ ਦਾ ਹੋਵੇ ਜਾਂ ਤਾਂ ਪਾਥੀ
ਹੂੰ
ਹੂੰ
ਹੋਵੇ।
ਕਾਸੇ ਦਾ ਵੀ ਹੋਵੇ, ਗੱਲ ਤਾਂ ਸ਼ੌਂਕ ਦੀ ਹੁੰਦੀ ਆ।
ਹਾਂਜੀ ਹਾਂ ਹਾਂ, ਗੱਲ ਤਾਂ ਹੈ ਜੀ, ਹਾਂ।
ਜੇ ਪਤਾ ਇਹ ਸ਼ੌਂਕ ਵੀ ਤਾਂ ਹੀ ਪੈਦਾ ਹੁੰਦਾ ਜਾਂ ਇਨਕਮ ਦਾ ਸੋਰਸ ਬਣ ਜਾਂਦਾ, ਸਾਨੂੰ ਪਤਾ ਵੀ ਸਾਡਾ ਖਰਚਾ ਉੱਥੇ ਤੇ ਚੱਲਣਾ।
ਇਨਕਮ ਦਾ ਸੋਰਸ ਬਿਲਕੁਲ ਬਿਲਕੁਲ ਜੀ, ਹਾਂ।
ਜੇ ਅਸੀਂ ਹੁਣ ਉਹ ਬਾਹਰ ਜਾ ਕੇ ਦਿਹਾੜੀ ਕਰਨ ਲੱਗ ਜਾਈਏ, ਉਹਦਾ ਵੀ ਉਹਦਾ ਵੀ ਸਵਾਦ ਕੋਈ ਨਹੀਂ।
ਹੂੰ, ਉਹਦਾ ਵੀ ਕਿਆ ਫਾਇਦਾ ਜੀ, ਉਰੇ ਆਪਣਾ ਘਰ ਦਾ ਹੀ ਰਹਿਣਾ ਜੀ ਬਿਲਕੁਲ।
ਹਾਂ, ਜਿਹੜਾ ਸਾਡਾ ਘਰ ਦਾ ਕੰਮ ਆ ਉਹ ਤਾਂ ਘਰ ਦਾ ਹੀ ਕੰਮ ਆ। ਹਾਂ,
ਹੁਣ ਨਾਲੇ ਆਪਣੇ ਘਰ ਆਏ, ਹੈਂ, ਨਾਲੇ ਆਪਣਾ।
ਘਰ ਦੇ ਕੰਮ ਦਾ ਫਾਇਦਾ ਹੈ, ਚਾਹੇ ਘੰਟਾ ਲੇਟ ਚੋਲਾ ਮੱਝਾਂ, ਤੈਨੂੰ ਕਿਸੇ ਨੇ ਕੁਛ ਨਹੀਂ ਕਹਿਣਾ।
ਬਿਲਕੁਲ, ਕੁਛ ਨਹੀਂ ਕਹਿਣਾ ਜੀ, ਗੱਲ ਤਾਂ।
ਠੀਕ ਹੈ, ਬਾਹਰ ਕਿਸੇ ਕੋਲ ਚੱਲ ਗਿਆ ਤੂੰ ਪੰਜ ਮਿੰਟ ਲੇਟ ਚੱਲਾ, ਤੈਨੂੰ ਦਸ ਗੱਲਾਂ ਸੁਣਨ ਨੂੰ ਮਿਲ ਜਾਣੀਆਂ ਵੀ।
ਹਾਂਜੀ ਹਾਂ ਹਾਂ ਬਿਲਕੁਲ।
ਰਵਿੰਦਰ ਨੂੰ ਬਸ ਮੰਮੀ ਉਹ ਕਹਿੰਦੀ ਹੁੰਦੀ ਆ, ਮੈਂ ਟੁੱਟ ਪੈਣੇ ਜੋਗਿਆ, ਉੱਠ ਜਾ, ਤੇਰੀਆਂ ਮੈਸਾਂ ਦੇਖਦੀਆਂ ਤੈਨੂੰ।
ਹੂੰ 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 ਹੂੰ। ਫਿਰ ਮੈਂ ਸਾਰੇ ਦਾ ਵਿਚਾਰੀਆਂ ਨੇ ਹੁੰਦਾ।
ਫੇਰ ਮਾਵਾਂ ਨੂੰ ਤਾਂ ਫਿਕਰ ਹੁੰਦਾ ਹੀ ਆ।
ਉਹਨਾਂ ਨੂੰ ਆਏ- ਮੰਮੀ ਨੂੰ ਆਇਆ ਵੀ ਰਾਤ ਨੂੰ ਲੇਟ ਹੋ ਜੰਨੇ ਆ, ਫੇਰ
ਹਾਂ।
ਹਾਂ ਹਾਂ।
ਵੀ ਟਾਈਮ ਨਾਲ ਵਿਹਲੇ ਹੋ ਜਾਓ।
ਹਾਂ, ਚਾਹੀਦਾ ਵੀ ਆ।
ਆਹੋ, ਹੁੰਦਾ ਹੀ ਆ, ਬੜਿਆਂ ਦਾ ਫਿਕਰ ਹੁੰਦਾ ਹੀ ਆ।
ਸਿਆਣਿਆਂ ਦਾ ਕੰਮ ਹੁੰਦਾ ਟੋਕਣਾ।
ਹਾਂ।
ਹਾਂਜੀ ਹਾਂ ਹਾਂ।
ਹਾਂ, ਉਹ ਹੁਣ ਜੇ ਟੋਕ ਅਸੀਂ ਸਹੀ ਪਾਸੇ ਨੂੰ ਲਿਜਾਉਂਗੇ ਤਾਂ ਵੈਲ ਐਂਡ ਗੁੱਡ ਆ, ਜੇ ਅਸੀਂ ਪੁੱਠੇ ਪਾਸੇ ਨੂੰ ਲਿਜਾਉਂਗੇ ਫਿਰ ਭਾਈ
ਬਿਲਕੁਲ ਜੀ। ਹੂੰ।
ਹੂੰ।
ਕਿਆ ਕਹਿ ਸਕਦੇ ਹਾਂ।
ਪਰ ਉਹਨਾਂ ਨਾਲ ਆਪਣੇ ਵਾਸਤੇ ਹੀ ਫਾਇਦਾ ਹੀ ਹੁੰਦਾ ਹੈ ਵੀ ਚਲੋ ਬਈ ਪੁੱਤ, ਤੁਸੀਂ ਇੱਕ ਟਾਈਮ ਸਿਰ ਕੰਮ ਨਿਬੇੜ ਦੋ, ਫੇਰ ਆਪਣਾ ਖੜੋ ਬੈਠੋ, ਫੇਰ ਟੈਨਸ਼ਨ ਨਹੀਂ।
ਹਾਂਜੀ ਹਾਂ। ਬਿਲਕੁਲ ਬਿਲਕੁਲ ਜੀ, ਹਾਂ। ਹੂੰ
ਪਰ ਕਈ ਵਾਰ ਨਿਆਣੇ ਗਲਤ ਮੰਨ ਬੈਠਦੇ ਆ ਵੀ ਜੇ
ਖੜੋ ਬੈਠੋ
ਹੂੰ।
ਮਾਂ ਬਾਪ ਤਾਂ ਉਈਓ ਬੋਲੀ ਜਾਂਦੇ ਆ।
ਨਹੀਂ, ਉਹ ਕਈ ਕਈ ਹੋ ਜਾਂਦੇ ਆ ਜੀ ਇਦਾਂ, ਪਰ ਇਦਾਂ ਦੇਖੋ ਮਾਂ ਬਾਪ ਨੇ ਤਾਂ ਚੰਗੇ ਪਾਸੇ ਨੂੰ ਹੀ ਕਹਿਣਾ ਜੀ, ਹਨਾ ਜੀ, ਮਾੜੇ ਪਾਸੇ ਨੂੰ ਤਾਂ ਕੋਈ ਕਹਿੰਦਾ ਨਹੀਂ ਹੁੰਦਾ।
ਹਾਂ। ਹਾਂ, ਉਹੀ ਤਾਂ ਹੈ।
ਲੈ ਲਓ, ਇਹਦੇ ਚ ਕਿਆ ਹੋਇਆ?
ਨਾ।
ਇਹ 'ਚ ਕੋਈ ਰਾਜ ਆ ਵਿੱਕੀ, ਇਹ 'ਚ ਕੋਈ ਰਾਜ ਆ, ਇਹ 'ਚ ਕੋਈ ਰਾਜ ਆ।
ਮੈਂ ਤਾਂ ਕੁਛ ਕਿਹਾ ਹੀ ਨਹੀਂ, ਮੈਂ ਨਹੀਂ ਕੁਛ ਵੀ ਕਿਹਾ।
ਕਮਾਲ।
ਉਹ ਚੱਲ ਕਦੇ ਮੈਂ ਥੱਕਿਆ ਹਾਰਾ ਬੰਦਾ ਬ- ਕੋਈ ਜਵਾਬ ਵੀ ਦੇ ਦਿੰਦਾ ਕਿਸੇ ਕੰਮ ਤੇ ਵੀ ਯਾਰ ਮੰਮੀ ਮੇਰੇ ਤੇ ਨਹੀਂ ਹੋਣਾ।
ਨਹੀਂ, ਰਵਿੰਦਰ ਜਵਾਬ ਨਹੀਂ ਦਿੰਦਾ। ਰਵਿੰਦਰ ਜਵਾਬ, ਰਵਿੰਦਰ ਨੇ ਜਵਾਬ ਤਾਂ ਦੇਣਾ ਹੀ ਨਹੀਂ ਕਦੇ। ਰਵਿੰਦਰ ਨੇ ਕਿਆ ਕਰਨਾ, ਜੇ ਮੰਮੀ ਨੇ ਕਹਿਤਾ ਉਹ ਦੋ ਮਹੀਨੇ ਤੱਕ ਕੰਮ ਹੋ ਜਾਊਗਾ, ਉਸੇ ਟਾਈਮ ਨਹੀਂ ਹੋਣਾ।
ਉਹ ਫਿਰ ਦੋ ਮਹੀਨੇ ਐਡਵਾਂਸ ਕਹਿਣਾ ਸਿੱਖੋ ਤੁਸੀਂ ਵੀ, ਆਦਤਾਂ ਬਦਲੋ ਥੋੜ੍ਹੀਆਂ ਜਿਹੀਆਂ।
ਬਸ।
ਦੋ ਮਹੀਨੇ ਪਹਿਲਾਂ ਹੀ ਕਹਿਣ ਲੱਗ ਜਾਂਦੇ।
ਮੰਮੀ ਨੇ ਜਵਾਬ, ਇਹਨੇ ਨਹੀਂ
ਹਾਂ,
ਅੱਜ
ਜਵਾਬ।
ਤਾਂ
ਸਿਲੰਡਰ ਭਰਾਉਣੇ ਆਪਾਂ।
ਸਿਲੰਡਰ
ਅੱਜ
ਇਹ ਦੋ ਮਹੀਨੇ ਦੋ ਮਹੀਨੇ ਤੱਕ ਭਰੂਗਾ
ਜਿਨ੍ਹਾਂ ਤੇ ਮੰਗ ਕੇ ਲੈ ਕੇ ਆਉਂਦੇ, ਉਹਨਾਂ ਨੂੰ ਮੋੜਨੇ ਵੀ ਆ ਜਾਣੇ।
ਸਿਲੰਡਰ, ਦੋ ਮਹੀਨੇ ਤੱਕ ਭਰੂ।
ਤੁਸੀਂ ਕਿਹਾ ਲੇਟ ਆ, ਪਹਿਲਾਂ ਕਹਿੰਦੇ ਦੋ ਮਹੀਨੇ ਪਹਿਲਾਂ।
ਇੱਕ ਵਾਰ ਨਾ ਮੰਮੀ ਨੇ ਮੰਗਿਆ, ਇਹਨਾਂ ਨੇ ਭਰਾ ਕੇ ਨਹੀਂ ਦਿੱਤਾ।
ਹਾਂ
ਮੰਮੀ ਕਹਿੰਦੀ ਮੈਂ ਤਾਂ ਨਹੀਂ ਮੰਗਣਾ, ਐਤਕੀ ਮੈਂ ਮੰਗਿਆ।
ਬਾਈ ਗੱਲ ਪਤਾ ਕਿਆ ਹੈ ਜੀ, ਦੇਖੋ ਇਸ ਵਾਰ ਮੇਰੀ ਗਲਤੀ ਨਹੀਂ ਚਾਚਾ ਜੀ ਕੋਈ।
ਹਾਂ
ਇਹਨਾਂ ਨੇ ਮੈਨੂੰ ਇੱਕ ਵਾਰ ਨਹੀਂ ਕਿਹਾ ਵੀ ਸਿਲੰਡਰ ਮੁੱਕਣੇ ਆ।
ਹਾਂ
ਜਿੱਦਣ ਸਿਲੰਡਰ ਮੁੱਕ ਗਿਆ, ਫਿਰ ਐਟ ਏ ਟਾਈਮ ਕਿਸੇ ਨੇ ਲਿਆਂਦਾ ਪਿੰਡ ਮਾ ਤੇ
ਉਹ ਮੈਂ ਨਹੀਂ ਪਤਾ ਕਰਿਆ।
ਹਾਂ ਸਰ ਗਿਆ ਜਿਹੜੀ, ਹਾਂ ਸਰ ਗਿਆ।
ਸਰ ਗਿਆ। ਚਲੋ
ਦੀਦੀ ਕਹੇ ਹਲੇ ਚਾਚੇ ਨੂੰ ਫੋਨ ਕਰ, ਚਾਚਾ ਕਰੂਗਾ ਹੀਲ।
ਉਹ ਨਹੀਂ, ਉਹੀ ਗੱਲ ਆ ਜਾਂਦੀ ਘੁੰਮ ਖਾ ਕੇ, ਘਰ ਘਰ ਕੀ ਕਹਾਣੀ।
ਹਾਂਜੀ,
ਇੱਥੇ ਵੀ ਆਹੀ ਹਾਲ ਆ, ਇੱਥੇ ਵੀ
ਮੈਂ ਬੇਬੇ ਨਾਲ ਕਰਦੀ ਹੁੰਦੀ ਆ।
ਨਹੀਂ, ਐਤਕੀ ਨਹੀਂ, ਐਤਕੀ ਨਹੀਂ ਗਿਆ। ਜਦ ਹਰ ਵਾਰ ਕਹਿੰਦੇ, ਜਦ ਵੀ ਤਾਂ ਤੁਸੀਂ ਐਟ ਏ ਟਾਈਮ।
ਜਦ ਫਿਰ ਮੈਨੂੰ ਪਤਾ ਹੁੰਦਾ ਨਾ ਵੀ ਹਜੇ ਹੈਗੀ ਪੰਜ ਸੱਤ ਦਿਨ ਦੀ ਗੈਸ।
ਸਰ ਗਿਆ।
ਹਾਂਜੀ
ਸਾਨੂੰ ਵੀ ਤਾਂ ਹਫ਼ਤਾ ਪਹਿਲਾਂ ਕਹਿਣਾ ਸ਼ੁਰੂ ਕਰ ਦਿੰਦੇ ਵੀ ਆਟਾ ਖਤਮ ਹੋ ਚੱਲਿਆ, ਢੋਲ 'ਚ ਕਣਕ ਪਿਆ ਲਿਆਓ।
ਢੋਲ ਦਾ ਢੋਲ ਦਾ ਪਤਾ ਵੀ ਲੱਗਦਾ ਗੈਸ ਸਿਲੰਡਰ ਦਾ ਤਾਂ ਵੀ ਖਾਲੀ ਹੋ ਗਿਆ।
ਜਦ ਜਦ ਨਾ ਕਈ ਵਾਰ ਖਤਮ ਹੈ ਢੋਲ ਮਾਂ ਦੇ ਹੋ ਜਾਂਦਾ,
ਇਹਨਾਂ ਨੂੰ ਕਿੱਥੇ ਪਤਾ ਲੱਗਦਾ।
ਹਾਂਜੀ, ਵੀ ਪਤਾ ਹੁੰਦਾ ਵੀ ਹੁਣ ਸ਼ਾਮ ਜੋਗਾ ਹੈ ਨਹੀਂ ਭਾਰੀ, ਵੀ ਅੱਜ ਤਾਂ ਲਿਆਉਣਾ ਹੀ ਪੈਣਾ।
ਫੇਰ ਸ਼ਾਮ ਨੂੰ ਹੁੰਦਾ। ਮੈਂ
ਉਹ ਸਰ ਸਰਨਾ ਪੈਂਦਾ ਕੀ ਵਾਰ।
ਨਹੀਂ ਸਰ ਸਕਦਾ, ਕਿਵੇਂ ਸਰ ਜੂਗਾ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇੱਧਰ ਦਾ ਜੀ ਦਾਦੀ ਨਾ ਆਪਣੀ ਡਿਊਟੀ ਸਾਂਭੀ ਵੀ ਦਾਦੀ ਨੇ।
ਡਿਊਟੀ ਸਾਂਭੀ ਹੈ।
ਡਿਊਟੀ ਸਾਂਭੀ ਬੈਠੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਨਾਨਿਆਂ ਨੂੰ। ਤੂੰ ਚਾ ਦਾਦਾ ਹੈ? ਹੈਂ, ਤੂੰ ਫੋਨ ਚਾਹੁੰਦਾ?
ਓਏ ਫੋਨ ਲੱਗਿਆ ਮੈਂ ਦੇਖਣ ਨੂੰ ਕਹਿੰਦਾ। ਹਾਂ ਫੋਨ ਮੈਂ ਫੋਨ ਮੈਂ
ਇੱਕ ਆ ਬੱਚਾ ਦੇਖੋ ਜੀ ਕਿੱਥੇ ਨੂੰ ਨਿਕਲਦਾ ਲਾ ਆ, ਕਿੱਥੇ ਨੂੰ ਵੜਿਆ ਹੈ ਬਈ। ਉਹ ਬੱਚੇ, ਉਹ ਬੱਚਾ ਤੂੰ ਵੀ ਸਤਿ ਸ੍ਰੀ ਅਕਾਲ ਬੁਲਾ ਦੇ। ਆਦੇ ਰੇ ਉਹ ਦੇਖ, ਉਹ ਕਿੰਨੀ ਸੋਹਣੀ ਸਤਿ ਸ੍ਰੀ ਅਕਾਲ ਬੁਲਾਉਂਦੀ, ਤੂੰ ਕਾਹਤੋਂ ਨਹੀਂ ਬੁਲਾਉਂਦੀ? ਉਹ ਉਹਦੇ ਨੂਰ ਕਿੰਨੀ ਸੋਹਣੀ ਕਹਿ ਦਿੰਦੀ ਜਦੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੂੰ ਕਾਹਤੋਂ ਨਹੀਂ ਕਹਿੰਦੀ ਹੈਗੀ?
ਭਾਈ ਦੇ ਕਿੱਥੇ
ਕੱਲ ਗਿਆ ਤਾਂ ਸੱਚੀ ਦੇ ਸਾਰੇ।
ਅੱਜ ਵੀ ਕਹਦੇ ਫਿਰ ਕਿਆ ਹੋ ਗਿਆ, ਅੱਜ ਕਾਹਤੋਂ ਨਹੀਂ ਕਹਿਣਾ? ਕਹਿੰਦੇ ਕੱਲ ਕਿਹਾ ਤਾਂ ਮੈਂ ਅੱਜ ਨਹੀਂ ਕਹਿਣਾ ਹੈਗਾ। ਸਤਿ ਸ੍ਰੀ ਅਕਾਲ ਨਾਨਿਆਂ ਨੂੰ,
ਸਾਰਿਆਂ ਨੂੰ।
ਠੀਕ ਆ ਸਾਰਿਆਂ ਨੂੰ।
ਆ ਦੇਖਿਆ ਦੇਖਿਆ ਹੁਣ ਸਹੀ ਆ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੁਣ ਬੋਲਣ ਲੱਗੀ ਐ।
ਹਾਂ ਉਹ ਤਾਂ ਕਹੇ ਤੇ ਹੈਨਾ।
ਹੂੰ
ਹੁਣ ਦੋਵਾਂ ਨੇ ਰੱਟਾ ਹੀ
ਹੁਣ ਤੁਸੀਂ ਦੋਹਾਂ ਨੇ ਰੱਟਾ ਹੀ ਲਾ ਲਿਆ ਹੈ। ਤੂੰ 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 ਵੀ ਬੁਲਾ ਦੇ ਵੀ ਸਤਿ ਸ੍ਰੀ ਅਕਾਲ।
ਇਹੀ ਨਹੀਂ ਉੱਠਣ ਦਿੰਦੀ ਜੀ।
ਚਾਚੀ ਕਾ ਬਾਉ ਬਾਉ ਚਾਚੀ ਕਾ ਚਾਚੀ ਕਾ ਚਾਚੀ ਕਾਲ ਕਰੋ ਚਾਚੀ ਕਾ ਕਰੋ ਚਾਚੀ ਕਾ ਪੁੱਤ ਚਾਚੀ ਕਾਲ ਇਹ ਚਾਚੀ ਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਮੇਰਾ ਪੁੱਤ ਸੋਹਣਾ ਜਿਹਾ। ਅੱਛਾ
ਅੱਛਾ ਬਾਉ ਬਾਉ ਚਾਚੀ ਕਾ ਪੁੱਤ ਚਾਚੀ ਕਾ ਬਾਈ ਚਾਚੀ ਕਾਲ। ਮਸਤੂ ਆ ਮਸਤੂ
ਹਾਂ ਕਿਆ?
ਮਨ ਮੇਰਾ।
ਮਸਤੂ ਹੈ ਸਾਡਾ।
ਅੱਛਾ ਤੇਰਾ ਪਾਣੀ ਆ ਤੇ ਦੇ ਦੇ ਦੀਦੀ ਨੂੰ ਵੀ ਦੇ ਦੇ ਭਾਈ।
ਉਹ ਕਹਿੰਦੀ ਪਾਣੀ ਮੈਂ ਲੈਣਾ, ਕਹਿੰਦੀ ਨਾ ਮੇਰਾ ਪਾਣੀ ਹੈ ਕਹਿੰਦੀ।
ਹਾਂ
ਦੇ ਦੇ ਮਾਸੀਏ ਪਾਣੀ।
ਇੱਧਰ ਅੰਦਰ ਚੱਲ ਰਿਹਾ ਜੀ, ਇੱਧਰ ਮਹਿੰਦੀ ਵਾਲਾ ਪ੍ਰੋਜੈਕਟ ਵੀ ਚੱਲਦਾ ਲੱਗਦਾ ਮੈਨੂੰ। ਕਰਨ ਏਸੀ ਨੂੰ ਸਲੋ ਕਰ ਲਓ ਪੁੱਤ, ਕੰਬਲ ਲਈ ਪਿਆ ਤੂੰ ਤਾਂ ਕਮਾਲ ਹੀ ਹੋ ਗਈ ਤੁਹਾਡੇ ਵਾਲੀ ਵੀ ਬਸ।
ਤੇ ਠੰਡ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀ ਬੁਲਾਉਣੀ ਹੁੰਦੀ ਪੁੱਤ। ਸਤਿ ਸ੍ਰੀ ਅਕਾਲ। ਪੱਖਾ ਵੀ ਬੰਦ ਕਰ ਲਓ ਆਪਣਾ, ਤੁਸੀਂ ਹੱਦ ਕਰਦੇ ਆ ਨਾ, ਇੰਨਾ ਠੰਡਾ ਪਿਆ ਕਮਰਾ, ਪੱਖਾ ਵੀ ਤੁਸੀਂ ਫੁੱਲ ਛੱਡਿਆ ਪਿਆ। ਕਿਹੋ ਜਿਹਾ ਹੋਇਆ ਤੇਰਾ ਪੇਪਰ?
ਪੇਪਰ ਅੱਜ ਹੋਇਆ ਨਹੀਂ, ਕੱਲ੍ਹ ਹੋਊਗਾ।
ਹੈਂ, ਕੱਲ੍ਹ ਹੋਊਗਾ। ਹੁਣ ਪੜ੍ਹਦਾ, ਪੇਪਰ ਦੀ ਤਿਆਰੀ ਚੱਲਦੀ ਹੈ ਇਹਦੇ 'ਚ। ਹੈਂ,
ਡਰਾਇੰਗ ਦੇ ਵਿੱਚ।
ਵਾਹਿਗੁਰੂ ਸਤਿਨਾਮ। ਮਹਿੰਦੀ ਦੀ ਤੁਸੀਂ ਅੰਦਰ ਖੁਸ਼ਬੂ ਖੁਸ਼ਬੂ ਉਠਾਲੀ ਪਈ ਹੈ। ਹਾਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿਰ ਢੱਕ ਲੈਂਦੀ ਪਹਿਲਾਂ। ਚੱਲ ਹੁਣ ਤਾਂ ਮਹਿੰਦੀ ਲੱਗ ਗਈ, ਹੁਣ ਤੱਕ ਹੁਣ ਤਾਂ ਕੋਈ ਚੱਕਰ ਹੀ ਨਹੀਂ ਹੈਗਾ।
ਉੱਤਰ ਗਈ ਚੁੰਨੀ। ਨਹੀਂ, ਚੁੰਨੀ ਲਈ ਹੋਈ ਤੀ, ਉੱਤਰ ਗਈ।
ਹਾਂ, ਚੱਲ ਜੀ, ਇੱਧਰ ਡਿਜ਼ਾਈਨਿੰਗ ਕਰਨ, ਆਵਾਜ਼ ਬੰਦ ਕਰ ਲਾ ਪੁੱਤ ਯਾਰ ਇਹਦੀ। ਹੈਂ,
ਸੋਹਣਾ ਡਿਜ਼ਾਈਨ ਬਣਦਾ ਹੈ।
ਡਿਜ਼ਾਈਨ ਤਾਂ ਦੇਖੀ ਜਾਊਗੀ ਹੁਣ ਸ਼ਾਮ ਨੂੰ ਗੋਹਾ ਗੋਹਾ ਭਰਦੇ ਭੁਰਦੇ ਕਿਆ ਬਣਦਾ ਇਹਨਾਂ ਦਾ ਡਿਜ਼ਾਈਨਾਂ ਦਾ। ਹਾਂ,
ਜਦ ਤੱਕ ਤਾਂ ਚੜ ਜਾਣੀ।
ਦੇਖੀ ਜਾਊਗੀ ਫਿਰ ਚੜ੍ਹ ਜਾਵੇ, ਮੈਂ ਕਿਹੜੇ ਰੋਕਣੀ ਆ ਚੜ੍ਹਨ ਦੇ ਵੀ ਨਾ ਚੜ੍ਹੇ। ਆਕਾ ਦਾ ਤੇਲ ਆ ਉਸਤਾਦ?
ਮਹਿੰਦੀ ਦਾ ਹੀ ਹੋਣੀ।
ਮਹਿੰਦੀ ਦਾ ਹੀ ਹੈ। ਸ- ਉੱਪਰ ਤਾਂ ਸਟਿੱਕਰ ਪਾੜ ਤਾ ਨੇ, ਦੇਖ ਲੈ ਬੰਦੇ ਬਹੁਤ ਸ਼ਾਤਰ ਹੁੰਦੇ ਆ।
ਉੱਤਰ ਗਏ, ਇਹ ਰੰਗਤ ਨਾਲ ਉਤਰੀ ਜਾਂਦਾ ਹੈ।
ਹੂੰ। ਹਾਂ, ਮੈਨੂੰ ਉਹ ਕਾਹਨੂੰ ਲੱਗਿਆ ਵਾ?
ਸਟਿੱਕਰ ਤਾਂ ਲੱਗਿਆ ਹੋਇਆ।
ਆ ਲੱਗਿਆ ਵਾ ਤਾਂ ਹੈਗਾ, ਪਤਾ ਨਹੀਂ ਕਿਹੜਾ ਹਲਚੀ ਆਇਲ ਲਿਖਿਆ ਵਾ, ਕਿਆ ਲਿਖ।
ਸ਼ਾਈਨਿੰਗ ਹੈ, ਸ਼ਾਈਨਿੰਗ।
ਹੂੰ,
ਸ਼ਾਈਨਿੰਗ ਹੋ।
ਅੱਛਾ, ਸ਼ਾਈਨਿੰਗ ਆਇਲ ਆ, ਸ਼ਾਈਨਿੰਗ ਆਇਲ।
ਆਜੋ ਆਜੋ ਆਜੋ।
ਹੂੰ,
ਮੈਂ ਕਹਿੰਦੀ ਆ ਮਹਿੰਦੀ ਸੁਕਾਉਣ ਦਾ ਤਰੀਕਾ ਦਓ ਮੈਨੂੰ, ਕਿੱਥੇ ਆ ਉਹ ਮਸ਼ੀਨ ਜੀ?
ਮਸ਼ੀਨ ਮੰਮੀ ਨੇ ਕਦੇ ਕਿ ਉੱਪਰ ਪਈ ਆ ਖਾਨੇ।
ਡਰਾਇਰ ਚੱਲੂਗਾ ਹੁਣ ਨਾ, ਹੁਣ ਨਿਆਣੇ ਕੱਢਣ ਲੱਗ ਗਏ ਹੁਣ।
ਮੇਰੇ ਦੋ ਅਨਮੋਲ ਰਤਨ ਮੇਰੇ ਪਿੱਛੇ ਪਿੱਛੇ ਫਿਰਦਾ, ਇੱਕ ਇੱਕ ਉੱਥੇ ਬੈਠਾ।
ਆਏ ਕਿਆ ਕਹਿੰਦੀ?
ਰਤਨ।
ਸਤਿ ਸ੍ਰੀ ਅਕਾਲ ਨਾਨਿਆਂ ਨੂੰ ਜਦੇ ਬਸ ਨਾਨਿਆਂ ਨੂੰ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਨਾਰਿਆਂ ਨੂੰ। ਜਾਂ ਕਹਿ ਦੇ ਮੰਮੀ ਨੂੰ ਉੱਪਰ ਅਲਮਾਰੀ 'ਚ ਪਿਆ ਉਧਰ ਭਾਬੀ ਉਧਰ। ਸਤਿ ਸ੍ਰੀ ਅਕਾਲ ਨਾਰਿਆਂ ਨੂੰ।
ਫੂਲ ਵਾਲੀ ਮੰਮੀ ਉਹ।
ਉਂਗਲ ਵਾਲੀ ਮੰਮੀ। ਮੇਰਾ ਅਨਮੋਲ ਰਤਨ ਵੀ ਆ ਗਿਆ।
ਤੈਨੂੰ ਤਾਂ ਉਹਨੇ ਕਿਆ ਤੰਗ ਕਰਨਾ।
ਨਹੀਂ, ਐ ਨਹੀਂ ਕਰਦੀ ਮੇਰੀ ਗੁੱਕੀ ਤੰਗ ਮੈਨੂੰ। ਬਸ ਮੈਂ ਜਦ ਪੜਾਉਣੀ ਹੈ ਜਦ ਇਹ ਮੈਨੂੰ ਤੰਗ ਕਰਦੀ ਆ, ਪੜ੍ਹਦੀ ਨਹੀਂ ਹੁਣ ਇਹ।
ਹੂੰ, ਕਾਹਦੇ ਝੂਟੇ ਮਾਟੇ
ਰੀਤਾ, ਤੈਨੂੰ ਟੈਨ ਤੱਕ ਕਾਊਂਟਿੰਗ ਸੁਣਾ ਦੇ।
ਆਉਂਦੀ ਹੋਣੀ ਇਹਨੂੰ, ਕਿੱਥੇ ਆਉਂਦੀ ਆ
ਆਉਂਦੀ ਆ, ਵਨ ਟੂ ਤਾਂ
ਇਹ? ਉਧਰ ਇਹ ਥਰਮੋਸ ਛੱਡਦੀ ਨਹੀਂ ਇੱਧਰ, ਇਹ ਆਕੜੀ ਦੀ ਵੀ ਦੇ ਆ ਦੇ ਆ ਕਹਿੰਦੀ ਦੇ ਆ।
ਇਹ ਟੁੱਟ ਜਾਣੀ ਆ, ਉਹ ਚ ਪਹਿਲੇ ਹੀ ਚਿੱਬ ਪਾਏ ਪਏ ਮੈਂ।
ਛੋਟੀ ਚੱਪਲ ਕੋਈ ਮਿਲੀ ਨਹੀਂ ਤੈਨੂੰ ਨੂਰ? ਨਾ, ਕਾਹਤੇ ਨਹੀਂ ਮਿਲੀ? ਕਿਹਦੀ ਚੱਪਲ ਆ ਇਹ?
ਹਾਏ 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 ਹਾਏ, ਤਿਲਕਦੀ ਆ ਉਹਨੂੰ।
ਆ, ਕਿੱਥੇ ਆ ਚੱਪਲ ਤੇਰੀ?
ਰੀਤ, ਤੂੰ ਕਿਉਂ ਕੀਤਾ?
ਰੀਤ, ਰੀਤ ਦੇ ਦੇ ਪੁੱਤ, ਉਹਦੀ ਐ, ਸੁੱਖੋ ਦੀ ਨਹੀਂ ਹੈਗੀ, ਇਹਦੀ ਐ।
ਕੋਰੀਓ ਕੋਰੀਓ।
ਤੈਨੂੰ ਕਿਹਨੇ ਗਿਆ?
ਹਾਏ ਹਾਏ, ਕਰ ਦੇਖ ਔਖਾ।
ਹਾਏ ਹਾਏ। ਇੱਧਰ ਇਹ ਵੀ ਕਹਿੰਦੀ ਮੈਂ ਹੁਣ ਪਾ ਕੇ ਜਾਣੀ ਲੈ।
ਨੀ ਨੀ ਦਾ ਬੜਾ।
ਆਈ ਕਿਆ ਕਹਿੰਦੀ, ਕਿਆ ਕਹਿੰਦੀ?
ਆ ਇੱਥੇ ਰੱਖਣੇ ਵਾਲਿਆਂ ਦੇ ਵੀ ਬਾਰੇ ਚ ਤੇਰੀ। ਹਾਂ ਮੈਨੂੰ ਪਤਾ, ਲੈ ਜਾ ਲੈ ਜਾ, ਗਿ ਗਿਰ ਨਾ ਜਾਈਂ ਪੁੱਤ, ਠੀਕ ਹੈ ਨਾ?
ਆਈ ਕਹਿੰਦੀ ਕਿਉਂ
ਓ ਗਿਰ ਨਾ ਜਾਈਂ, ਠੀਕ ਹੈ ਨਾ? ਪਾ ਕੇ ਹੌਲੀ ਤੁਰੀ, ਠੀਕ ਹੈ?
ਨਾ ਕੀ ਹੈ ਸੁਬਹ ਤੋਂ ਕੀ
ਇੱਥੇ
ਥੱਪੜ ਮਾਰੀ ਜਾਂਦੀ ਆ।
ਵਾਹਿਗੁਰੂ। ਇਹਨਾਂ ਨੂੰ ਚਾਹ ਚੂ ਪਿਲਾਤੀ, ਪੀ ਲਈ ਉਸਤਾਦ?
ਚਿੰਗਾ ਨੇ
ਚਾਹ ਚੂ ਪੀ ਲਿਆ ਕੁਛ? ਪੀ ਲਈ ਕੁਛ? ਨਾਲ ਖਿਲਾ ਵੀ ਦਿੱਤਾ ਤਾਂ ਇਹਨਾਂ ਨੇ ਲੱਡੂ ਲਾਡੂ ਕੁਛ? ਹਾਂ,
ਕਚੌਰੀਆਂ ਕਹਿੰਦੇ ਤੇ ਖਾਧੀਆਂ ਨੀ ਮੈਨੂੰ ਲੱਗਦਾ ਨਾ।
ਅੱਛਾ, ਤੁਹਾਡੇ ਕੋਲ ਲੱਡੂ ਵੀ ਪਈ ਆ, ਬਰਫੀ ਵੀ ਪਈ ਆ।
ਦੁਬਾਰਾ ਬਣਾ ਲੈਂਦੇ ਚਾਹ।
ਹੁਣ ਦੁਬਾਰਾ ਕਿਹਨੇ ਬਣਾਉਣੀ? ਮੈਨੂੰ ਹੀ ਬਣਾਉਣੀ ਪੈਣੀ, ਤੁਸੀਂ ਤਾਂ ਮਹਿੰਦੀ ਲਵਾ ਲਈ।
ਨਾ, ਦੀਦੀ ਨੇ ਬਣਾ ਲੈਣਾ।
ਹਾਂ, ਪਰ ਸੁੱਖੋ ਭੈਣ ਜੀ ਫਰੀ ਹੈ। ਚਲੋ ਮਿਲਦੇ ਹਾਂ ਜੀ ਫੇਰ ਤੁਹਾਨੂੰ।
ਉਹ ਮੰਮੀ ਵੀ
ਸਾਰੇ ਸਾਰੇ ਆਪਣੀ ਆਪਣੀਆਂ ਡਿਊਟੀਆਂ ਪਰ ਲੱਗੇ ਪਏ ਆ।
ਇਧਰ ਮੰਮੀ ਮੈਂ ਇੱਧਰ ਲਾ ਕੇ ਆ ਡਿਊਟੀ ਤੇ। ਹੁਣ ਛੇਤੀ ਛੇਤੀ ਸੁੱਕ ਜਾਵੇ, ਫਿਰ ਨਿਆਣੇ ਜ਼ਿਆਦੇ ਤੰਗ ਕਰਨ ਲੱਗ ਪਏ ਫਿਰ।
ਇਹ ਤਾਂ ਹੁਣ ਹੁਣ ਵੀਹ ਮਿੰਟ ਤੱਕ ਧੋਦੀਆਂ ਚੜ ਜਾਣਾ ਨੇ ਹੌਲੀ ਹੌਲੀ।
ਇਹਨੂੰ ਆਏ ਨਾ ਵੀ ਛੇਤੀ ਸੁੱਕ ਜਾਵੇ। ਵੀਹ ਮਿੰਟ ਵੀ ਜ਼ਿਆਦਾ ਹੀ ਆ।
ਹਾਂ ਹਾਂ, ਧੋਣੀ ਦਾ ਘਰ ਜਾ ਕੇ
ਧੋਣੀ ਨਹੀਂ ਆ।
ਝਾੜ ਦੇਣੇ।
ਧੋਣੀ ਨਹੀਂ, ਮੰਮੀ ਕੰਮ ਕਰੂਗੀ ਘਰ ਜਾ ਕੇ। ਜੇ ਤਾਂ ਧੋਣੀ ਫੇਰ ਤਾਂ ਆਪ ਕਰਨਾ ਪੈਣਾ।
ਕੰਮ ਤਾਂ ਕੰਮ ਤਾਂ ਫਿਰ ਉਹੀ ਆ, ਜਾਂ ਨਿਆਣੇ ਸਾਂਭ ਲਓ ਜਾਂ ਕੰਮ ਕਰ ਲਓ, ਨਹੀਂ ਤਾਂ ਕੰਮੇ ਕਰ ਲਓ ਆਪਣਾ।
ਹਾਂ, ਇੱਕੋ ਕੰਮ ਆ। ਕੁਛ ਨਾ ਕੁਛ ਤਾਂ ਕਰਨਾ ਹੀ ਪੈਣਾ।
ਇਹ ਵੀ ਗੱਲ ਸਹੀ
ਕੁਛ ਨਾ ਕੁਛ ਤਾਂ ਕਰਨਾ ਹੀ ਪੈਣਾ।
ਨਾ ਨਾ ਜ਼ਰੂਰੀ ਹੈ, ਸਾਰੇ ਕੰਮ ਇੱਕ ਨਹੀਂ ਚੱਲਦੇ ਆ।
ਮਲ ਦੇਣੇ ਨਹੀਂ, ਹੱਥ ਧੋਣੇ ਨਹੀਂ ਹੈਗੇ, ਮੈਂ ਵੀ ਮਲ ਦੇਣੇ ਬਸ ਵੀ ਸੁੱਕੀ ਸੁੱਕੀ ਉੱਤਰ ਜਵੇ।
ਹਾਂ
ਪਹਿਲਾਂ ਤਾਂ ਜਾ ਕੇ ਧੋਵਾਂਗੇ ਢੋਲ, ਫਿਰ ਬਣਾਵਾਂਗੇ ਸਬਜ਼ੀ, ਰੋਟੀ ਪਾਣੀ।
ਹੂੰ ਕਿੱਧਰ ਪੈ? ਅੱਛਾ, ਪੈਰਾਂ ਦੇ ਤਾਂ ਕੋਈ ਚੱਕਰ ਨਹੀਂ, ਹੱਥਾਂ ਦੇ ਸਿਖਾ ਦੋ ਇਹਨੂੰ, ਜਵਾਕਾਂ ਨੂੰ ਫੜਨਾ ਆਉਣਾ। ਪੈਰਾਂ ਦੇ ਤਾਂ ਕੋਈ ਚੱਕਰ ਵੀ ਨਹੀਂ ਹੈਗਾ।
ਹਾਂ,
ਚੱਲ
ਚੱਲ ਸੁੱਕ ਗਈ ਹੁਣ ਤਾਂ ਬਸ।
ਇਹਨਾਂ ਨੂੰ ਫਰਿੱਜ 'ਚ ਫਸਾ ਦੇ ਹੁਣ ਹੱਥਾਂ ਨੂੰ ਲਿਜਾ ਕੇ, ਹੁਣ ਗਰਮ ਹਵਾ ਲੈ ਲਈ।
ਪਰ ਜੇ ਕਰੰਟ ਮਾਰਦੀ ਹੋਵੇ ਤਾਂ ਨਾਲ ਐਂ ਚੁੱਪੜੀ।
ਹੁਣ ਜ਼ਿਆਦਾ ਗਰਮ ਹੋਵੇ ਵੀ ਠੰਡਾ ਹੀ ਕਰ ਲਾ।
ਨਾ ਫਰਿੱਜ ਕਰੰਟ ਨਹੀਂ ਮਾਰਦੇ ਤੈਨੂੰ। ਤੈਨੂੰ ਕਰੰਟ ਲਾਉਣਾ ਸੀ, ਮਰ ਜਾਣੀ ਜੋਗੀ ਹੈ।
ਹਾਂ, ਤੈਨੂੰ ਕਰੰਟ ਲਾ ਕੇ ਕਾਹਦੇ ਜਾਊਗੇ ਅਸੀਂ?
ਆ ਦੇਖ, ਅਸੀਂ ਨਿਸ਼ਾਨੀਆਂ ਦਿਖਾ ਲਾਈਆਂ ਵੀਆਂ ਆ, ਜਿਹੜੇ ਜਿੱਥੇ ਆ ਚਕੁੰਡੀ ਫਸੀ ਵੀ ਸਮਝ ਲੈ ਇਹ ਚੀਜ਼ ਕਰੰਟ ਮਾਰਦੀ ਹੈ, ਇਹਨੂੰ ਹੱਥ ਨਹੀਂ ਲਾਉਣਾ ਹੈਗਾ।
ਹੈ,
ਜਿੱਥੇ ਚਕੁੰਡੀ ਨਹੀਂ ਹੈਗੀ ਬਸ ਬਚੋ। ਤੇ
ਆਹ ਕਰੰਟ ਮਾਰਦਾ ਇਧਰ ਹੱਥ ਨਾਲ।
ਆ ਚਕੁੰਡੀ ਲਾਈ ਵੀ ਨਾ, ਇਹਦਾ ਮਤਲਬ ਇਹ ਚੁੰਡੀ ਵੱਢੂਗੀ ਜੇ ਇਹਨੂੰ ਹੱਥ ਲਾਇਆ ਕਿਸੇ ਨੇ ਹੁਣ। ਇਹਦੇ ਨਾਲ ਕੋਈ ਪੱਖਾ ਵੀ ਨਹੀਂ ਨਾ ਅਟੈਚ ਹੈਗਾ, ਤਾਂ ਕਰਕੇ ਲਾਈ ਵੀ ਆ ਵੀ ਇਹਨੂੰ ਘੁਮਾਉਣਾ ਨਹੀਂ ਹੈਗਾ, ਕਿਸੇ ਨੇ ਹੱਥ ਨਹੀਂ ਲਾਉਣਾ।
ਸੋਚਾਂ ਚ ਪੈ ਗਿਆ।
ਵੇ ਭਰਾਵਾ, ਸੱਚੀ ਨਾ ਹੱਥ ਨਾਲ ਕਰੰਟ ਮਾਰਦੀ।
ਮੈਂ ਕਿਹਾ ਕਿਆ ਪਤਾ ਹੁੰਦਾ ਸੀ ਕਈ ਵਾਰ।
ਕਰਨ ਦੇ ਕੰਮ ਆਏ।
ਕਰਨ ਨੇ ਵਸਾਈ ਵੀ ਆ ਇਹ ਤਾਂ ਮੈਂ ਪਹਿਲਾਂ ਵੀ ਦੇਖ ਕੇ ਗਿਆ ਵੀ ਮੈਂ ਪਤਾ ਨਹੀਂ ਕਿਆ ਕਰਿਆ ਪਿਆ, ਤਾਂ ਹੁਣ ਮੌਕੇ ਨਾਲ ਗੱਲ ਸੁੱਝ ਗਈ, ਮੈਂ ਵਿੱਚ ਕਰਤੀ ਵੀ।
ਉਹ ਸੋਚ ਵਧੀਆ ਦੇਖ ਲਓ ਹਨਾ, ਬੰਦਾ ਕਹੂੰਗਾ ਡੱਬੀਆਂ ਹੀ ਲੱਗੀਆਂ, ਮੈਂ ਸੋਚ ਤਾਂ ਹੈ ਹੀ ਨਹੀਂ, ਪਰ ਹੈ ਸੱਚ।
ਹਾਂ ਹਾਂ, ਬਹੁਤ ਟਾਈਮ ਕੱਢ ਗਈ ਆ ਬਾਈ। ਲੁਧਿਆਣੇ ਤੇ ਲਿਆਇਆ ਤਾਂ ਸਮਝ ਲੈ ਤਿੰਨ ਚਾਰ ਤਿੰਨ ਚਾਰ ਬਾਈ ਚ ਸੀ ਆਏ ਤੇ ਪੱਚੀ ਚੱਲਦਾ, ਸਮਝ ਲੈ ਚਾਰ ਸਾਲ ਤਾਂ ਹੋਏ ਗਏ ਇਹਨਾਂ ਨੂੰ, ਹਜੇ ਕੋਈ ਕੰਪਲੇਂਟ ਨਹੀਂ ਆਈ ਆ ਸੁੱਚਾਂ ਦੀ।
ਚਾਰ ਸਾਲ ਹੋ ਗਏ। ਹੂੰ।
ਬਾਕੀ ਗਾਹਾਂ ਪਤਾ ਨਹੀਂ।
ਉਹ ਕੰਪਨੀ ਦੀ ਹੈ ਚਾਚਾ ਜੀ ਐਮਰੋਨ।
ਹਾਂ ਹਾਂ,
ਐਮਰੋਨ ਕੰਪਨੀ, ਹੁਣ ਆਏ ਨਹੀਂ ਪਤਾ ਵੀ ਉਹੀ ਕੰਪਨੀ ਆ ਇਹ।
ਨਾ ਨਾ ਕੋ- ਹੂੰ, ਹਾਂਜੀ।
ਐਮਰੋਨ ਦੀਆਂ ਬੈਟਰੀਆਂ ਹੁੰਦੀਆਂ ਵੈਸੇ ਬਹੁਤ ਵਧੀਆ।
ਕਿਹਨੂੰ ਕੈਸੋ ਕੈਸੀ ਹੋਣ ਲੱਗ ਗਿਆ? ਫੋਨ ਆ ਗਿਆ ਕਿਸੇ ਦਾ?
ਫੋਨ ਆਇਆ ਲੱਗਦਾ।
ਉਧਰਲੀ ਸਾਈਡ ਦੇਖੀ ਯਾਰ, ਨਿਆਣੇ ਜਵਾਕਾਂ ਨੂੰ ਉਧਰ ਤਾਰਾਂ ਤੂਰਾਂ ਜਿਹੀਆਂ ਕਾਫੀ ਆ। ਹਾਂ।